ਮਨ ਨੂੰ ਖੁਸ਼ੀ ਆ ਔਰ ਇਲਾਕੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੀ ਆ ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਸ ਨੂੰ ਭਗਵੰਤ ਮਾਨ ਜੀ ਨੇ ਔਰ ਸ਼੍ਰੀ ਹਰਜੋਤ ਬੈਸ ਜੀ ਨੇ ਬਾਕੂਬੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮਿਨੈਂਸ ਇਸ ਇਲਾਕੇ ਨੂੰ ਦਿੱਤਾ ਔਰ ਜਿੱਥੇ ਸਕੂਲ ਆਫ ਐਮਿਨੈਂਸ ਦੇ ਵਿੱਚ ਵਧੀਆ ਇਕਵਿਪਮੈਂਟ ਵਧੀਆ ਬਿਲਡਿੰਗਸ ਆ ਰਹੀਆਂ ਨੇ ਉੱਥੇ ਬੱਚਿਆਂ ਵਾਸਤੇ ਜਿਹੜੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਉਹਨਾਂ ਨੂੰ ਕਨਵੈਨਸ ਦਾ ਪ੍ਰਬੰਧ ਕੀਤਾ ਜਾਵੇ ਅੱਜ ਉਹ ਜਿਹੜੀ ਬੱਸ ਹੈ ਪਹਿਲੀ ਉਹਨੂੰ ਅੱਜ ਅਸੀਂ ਰਵਾਨਾ ਕੀਤਾ ਉਹ ਬੱਚਿਆਂ ਨੂੰ ਲੈ ਕੇ ਵਕ ਵਕ ਪਿੰਡਾਂ 'ਚ ਜਾਊਗੀ ਬੱਚੇ ਆਪਣੀ ਇੱਥੇ ਪੜ੍ਹਾਈ ਕਰਨਗੇ ਔਰ ਉਸ ਤੋਂ ਬਾਅਦ ਉਹ ਬੱਸ ਜਿਹੜੀ ਆ ਉਹਨਾਂ ਨੂੰ ਛੱਡਣ ਜਾਊਗੀ ਸੋ ਮੈਂ ਸਮਝਦਾ ਕਿ ਸਕੂਲ ਆ ਫੈਮਿਨਸ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ ਕਈ ਬੱਚੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨੇ ਉਹਨਾਂ ਵਾਸਤੇ ਕਨਵੇਸ ਦੀ ਪ੍ਰੋਬਲਮ ਸੀ ਔਰ ਮੈਨੂੰ ਅਜੇ ਵੀ ਖੁਸ਼ੀ ਆ ਕਿ ਆ ਕਾਲਪੁਰਖ ਨੇ ਦਾਸ ਦੇ ਮੂੰਹੋਂ ਕੱਢੀ ਗੱਲ ਪੂਰੀ ਹੋਈ ਮੈਂ ਚੋਣਾ ਦੇ ਵਿੱਚ ਜਿਸ ਵਕਤ ਲੋਕ ਸਭਾ ਦੀਆ ਸੀ ਗਿਆ ਤੇ ਮੈਂ ਮੁਸਤਾਫਾ ਜੱਟਾ ਗਿਆ ਉੱਥੇ ਦਾਗ ਨਾਮ ਸਿੰਘ ਹਣੀ ਇੱਥੇ ਨੇ ਚੈਨ ਮਸੀ ਹਣੀ ਨੇ ਰਾਤ ਸੋਣੀ ਨੇ ਉੱਥੇ ਇੱਕ ਬੱਚੀ ਆ ਸੁਨਿਆ ਸੈਮਲ ਦੀ ਬੇਟੀ ਆ ਆਪਣੇ ਨਾਨਕੇ ਘਰੋਂ ਰਹਿ ਰਹੀ ਆ ਔਰ ਉਹ ਬੋਲਣ ਦੇ ਵਿੱਚ ਇੰਨੀ ਸਮਾਰਟ ਸੀ ਇੰਨੀ ਵਧੀਆ ਸੀ ਉਹ ਗੱਲ ਲੱਗੀ ਵੀ ਸਾਨੂੰ ਕਨਵੈنس ਦੀ ਪ੍ਰੋਬਲਮ ਹੈ ਤੇ ਮੈਂ ਸੋਚਿਆ ਵੀ ਸ਼ਾਇਦ ਇਹ ਕਿਸੇ ਪ੍ਰਾਈਵੇਟ ਸਕੂਲ ਚ ਪੜ ਰਹੀ ਆ ਪਰ ਉਹਨੇ ਮੈਨੂੰ ਦੱਸਿਆ ਵੀ ਨਹੀਂ ਮੈਂ ਸਕੂਲ ਆ ਐਮਐਨਐਸ ਦੇ ਸਟੂਡੈਂਟ ਆ ਔਰ ਇੰਨੀ ਵਧੀਆ ਗੱਲ ਕਰ ਰਹੀ ਸੀ ਔਰ ਉਹਨੇ ਕਿਹਾ ਵੀ ਸਾਨੂੰ ਕਨਵੈਸ ਕਰਕੇ ਮੁਸ਼ਕਲ ਹੋ ਰਹੀ ਆ ਸੋ ਅੱਜ ਉਹਦੀ ਜਿਹੜੀ ਬੱਚੇ ਦੀ ਗਈ ਕੱਲ ਅੱਜ ਵੀ ਪ੍ਰਬਾਤ ਵਣਿਓ ਪੂਰੀ ਕੀਤੀ ਆ ਸੋ ਇਹ ਤਿੰਨ ਬੱਸਾਂ ਇੱਥੋਂ ਚੱਲਣਗੀਆਂ ਪਹਿਲੀ ਬੱਸ ਅਸੀਂ ਅੱਜ ਰਵਾਨਾ ਕੀਤੀ ਆ ਅਨਿਲ ਭੱਲਾ ਜੀ ਜਿਹੜੀ ਦੂਸਰੀ ਬੱਸ ਆ ਔਰ ਤੀਸਰੀ ਬਾਤ ਉਹ ਵੱਖਰੇ ਵੱਖਰੇ ਰੂਟਸ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਜਿਹੜਾ ਇੱਕ ਸੁਪਨਾ ਅਰਵਿੰਦ ਕੇਜਰੀਵਾਲ ਜੀ ਦੀ ਸਾਰੀ ਟੀਮ ਨੇ ਪੰਜਾਬ ਲਈ ਲਿਆ ਸੀ ਕਿ ਪੰਜਾਬ ਦੇ ਸਕੂਲ ਤੇ ਪੰਜਾਬ ਦੀਆਂ ਸਿਹਤ ਸੇਵਾਵਾਂ ਬਿਹਤਰੀ ਹੋਣ ਅੱਜ ਉਹ ਕਾਨੂੰਨ ਨਜ਼ਰ ਆ ਰਿਹਾ ਵੀ ਉਹ ਲਾਗੂ ਹੋ ਰਿਹਾ ਔਰ ਉਹਦੇ ਰਿਜ਼ਲਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਸੋ ਮੈਂ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡਾ ਸਰ ਲਖਵਿੰਦਰ ਸਿੰਘ ਜੀ ਦੱਪਤੀ ਡੀਓ ਸਕੈਂਡਰੀ ਆਏ ਨੇ ਤੁਹਾਡੇ ਸਾਰੇ ਸਟਾਫ ਦਾ ਸਾਡੀ ਪਾਰਟੀ ਦੇ ਸਾਰੇ ਅਹਿਮ ਰੁਕਨ ਅੱਜ ਇੱਥੇ ਆਏ ਨੇ ਮੈਂ ਇਹਨਾਂ ਨੂੰ ਮੁਬਾਰਕ ਵੀ ਦੇਣਾ ਔਰ ਸਟਾਫ ਦਾ ਧੰਨਵਾਦ ਵੀ ਕਰਦਾ ਜਿਹੜੇ ਕੜੀ ਮਿਹਨਤ ਦੇ ਨਾਲ ਇਸ ਬੱਚੇ ਦਾ ਬੱਚਿਆਂ ਨੂੰ ਪੜਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਨੇ ਸੋ ਪਰਮੇਸ਼ਵਰ ਆਪਣੀ ਕਿਰਪਾ ਬਣਾਈ ਰੱਖੇ ਔਰ ਅਸੀਂ ਜਿਹੜਾ ਐਦ ਲਿਆ ਸੀਗਾ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਤਾਲੀਮ ਤੇ ਸਿਹਤ ਸੇਵਾਵਾ ਵਧੀਆ ਦਵਾਂਗੇ ਅੱਜ ਉਹ ਪ੍ਰਬਾਤਵਾ ਸਾਡੀ ਬਾਹ ਫੜ ਰਿਆ ਉਹਨੂੰ ਪੂਰੀ ਕਰ ਰਿਹਾ ਔਰ ਇਸੇ ਤਰੀਕੇ ਨਾਲ ਕਰੀਏ ਤਾਂ ਕਿ ਇਹ ਜਿਹੜਾ ਅੱਜ ਦੇ ਬੱਚੇ ਨੇ ਸਾਡਾ ਆਉਣ ਵਾਲਾ ਭਵਿੱਖਾ ਅੱਗੇ ਜਾ ਕੇ ਇਹ ਸਮਾਜ ਨੂੰ ਚੰਗਾ ਸਿਰਜਣਾ ਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਣ ਔਰ ਸਮਾਜ ਦੀ ਸੇਵਾ ਕਰਕੇ ਆਪਣੇ ਪਰਿਵਾਰਾਂ ਨੂੰ ਵੀ ਪਾਲਣ ਔਰ ਸਮਾਜ ਦੀ ਜਿਹੜੀਆਂ ਕਿਤੇ ਜਿਹੜਾ ਨਿਗਾਰ ਆ ਰਿਹਾ ਉਹਨੂੰ ਠਲ ਪਾਉਣ ਦੇ ਵਿੱਚ ਬਹੁਤ ਸਾਈ ਹੋਣ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡੇ ਰਾਈ ਸਾਡੇ ਸਟਾਫ ਦਾ ਡੀਓ ਆਫਿਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਸਰਬ ਨੇ ਹੋਈ ਸੀਗੀ ਔਰ ਕਿਦਾਂ ਅੱਜ ਪੂਰੀ ਹੋਈ ਹੈ ਪੂਰੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਕਹਾਣੀ ਇਸ ਹਿਸਾਬ। ਸਰ ਇਹਨਾਂ ਜਦੋਂ ਇਲੈਕਸ਼ਨ ਚੱਲ ਰਹੇ ਸੀ ਤੇ ਬੈਲ ਸਰਜਰੀ ਨਹੀਂ ਉਹ ਸਾਡੇ ਪਿੰਡ ਵਿੱਚ ਆਈ ਸੀ ਤੇ ਮੈਨੂੰ ਸਰ ਬਹੁਤ ਪ੍ਰੋਬਲਮ ਸੀ ਹੋਣ ਜਾਂਦੇ ਵਿੱਚ ਤੇ ਫਿਰ ਮੈਂ ਨਾ ਮੈਂ ਮਲਕੀਪ੍ਰਿੰਤਾਉ ਜੀ ਨੂੰ ਕਿਹਾ ਤੇ ਫਿਰ ਉਹਨਾਂ ਨੇ ਮੇਰੀ ਗੱਲ ਕਰਵਾਈ ਸੀ ਤੇ ਮੈਂ ਸਾਨੂੰ ਕਿਹਾ ਸੀ ਕਿ ਸਰ ਮੈਨੂੰ ਕਨਵਿੰਸ ਦੀ ਬਹੁਤ ਪ੍ਰੋਬਲਮ ਆ। ਤੇ ਪਲੀਜ਼ ਸਰ ਇਹਦਾ ਅਰੇਂਜਮੈਂਟ ਕੀਤਾ ਜਾਵੇ ਤੇ ਮੈਂ ਹੁਣ ਬਹੁਤ ਖੁਸ਼ ਆ ਕਿ ਸਰ ਜੋ ਕੀ ਅਰੇਂਜਮੈਂਟ ਹੋ ਚੁੱਕਿਆ ਆ ਤੇ ਹੁਣ ਜਿਹੜੀ ਬਾਤ ਸਾਉ ਮੇਰੇ ਪਿੰਡ ਤੱਕ ਆਂਦੀ ਆ ਵੈਰੀ ਗੁੱਡ ਥੈਂਕ ਯੂ ਸਰ ਅ ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਦੇ ਕਰ ਕਮਲਾ ਦੇ ਨਾਲ ਇਹ ਜਿਹੜਾ ਕੰਮ ਆ ਸਿਰੇ ਚੜਿਆ ਬਾਕੀ ਇਹਦੇ ਵਿੱਚ ਮੇਰੇ ਸਟਾਫ ਦੀ ਬਹੁਤ ਅਹਿਮ ਯੋਗਦਾਨ ਆ ਬਸਾਂ ਰੇਂਜ ਕਰਨਾ ਔਰ ਰੂਟ ਪਲਾਨ ਕਰਨਾ ਲਿਸਟਾਂ ਬਣਾਉਣੀਆਂ ਡਿਫਰੈਂਟ ਡਿਫਰੈਂਟ ਪਿੰਡਾਂ ਤੋਂ ਆਂਦੀਆਂ ਨੇ ਬੱਚੇ ਆਂਦੇ ਨੇ ਮੇਰੀ ਇਹ ਹੀ ਪ੍ਰਾਇੋਰਟੀ ਹੋਏਗੀ ਕਿ ਬੱਚਿਆਂ ਨੂੰ ਅੱਛੀ ਸਹੂਲਤਾਂ ਜੜੀਆਂ ਨੇ ਉਹ ਮੁਹੱਈਆ ਕਰਾਈਆਂ ਜਾਣ ਸਰਕਾਰ ਅਗੇ ਇਹ ਹੀ ਬੇਨਤੀ ਹੈ ਸਰ ਦੇ ਥਰੂ ਕਿ ਜੋ ਜੋ ਵੀ ਇਨਫਰਾਸਟ੍ਰਕਚਰ ਜਾਂ ਬਿਲਡਿੰਗ ਦੀ ਜਿਹੜੀ ਨੁਹਾਰ ਬਦਲਨੀ ਹੈ ਇਹ ਤੁਸੀਂ ਤੁਹਾਡੇ ਬਿਨਾ ਪੋਸੀਬਲ ਨਹੀਂ ਹੈਗਾ ਸਰ ਤਾਂ ਬੱਚਿਆਂ ਨੂੰ ਜਿਹੜੀ ਮਿਆਰੀ ਸਿੱਖਿਆ ਦੇਣੀ ਹੈ ਉਹ ਡੈਫੀਨਿਟਲੀ ਮੇਰਾ ਜਿਹੜਾ ਸਟਾਫ ਹੈ ਉਹ ਕੈਪੇਬਲ ਇਨਫ ਮੈਂ ਕਹਾਂਗਾ ਕਿ ਦੇ ਆਲ ਆਰ ਕੈਪੇਬਲ ਇਨਫ ਟੂ ਇੰਪਾਰਟ ਵੈਲ ਕੁਆਲੀਫਾਈਡ ਸਟਾਫ ਹੈ ਇੱਥੇ ਔਰ ਮੈਂ ਸਮਝਣਾ ਕਿ ਜਿੱਥੇ ਮੇਰੀ ਵੀ ਜ਼ਰੂਰਤ ਹੁੰਦੀ ਆ ਮੈਂ ਕਿਹਾ ਸਟਾਫ ਨੂੰ ਕਿ ਮੈਂ ਖੁਦ ਵੀ ਪੜ੍ਹਾਵਾਂਗਾ ਮੈ 30-35 ਸਾਲ ਹੋ ਗਏ ਮੈਨੂੰ ਜੌਬ ਕਰਦੇ ਔਰ 24-25 ਸਾਲ ਮੈਂ بطور ਲੈਕਚਰ ਇਨ ਇੰਗਲਿਸ਼ ਦੀਨਾਨਗਰ ਵੀ ਰਿਆ ਔਰ ਚੌਂਤੇ ਹੋਰ ਵੀ ਕਈ ਜਗ੍ਹਾ ਤੇ ਸੇਵਾ ਨਭਾਈ ਆ ਹੁਣ ਸਰਕਾਰ ਨੇ ਮੈਨੂੰ ਇੱਥੇ ਲਾਇਆ ਜਿੱਥੇ ਜਿੱਤੇ ਵੀ ਸੇਵਾ ਲਗਾਈ ਉਹ ਆਪਣੀ ਓਨੈਸਟੀ ਪੂਰੀ ਕੀਤੀ ਆ ਹੁਣ ਵੀ ਗਾਉਂ ਤੋਂ ਮੈਂ ਪ੍ਰੋਮਿਸ ਕਰਨਾ ਕਿ ਆਪਾਂ ਬੱਚਿਆਂ ਦੀ ਬਿਹਤਰੀ ਦੇ ਲਈ ਸਾਰੋਂ ਰੰਦੇ ਅਸ਼ੀਰਵਾਦ ਦੇ ਨਾਲ ਸਰਕਾਰ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਪੂਰਾ ਕਰਾਂਗੇ ਫਿਲਹਾਲ ਕਿਹੜੇ ਕਿਹੜੇ ਰੂਲ ਕਿਡ ਕੀਤੇ ਗਏ ਸਰ ਅਸੀਂ ਅਜੇ ਦੁਰੰਗਲਾ ਔਰ ਕੁਝ ਬੱਚੇ ਸਾਡੇ ਥੋੜੇ ਇੱਕ ਇਧਰ ਆ ਸਾਈਡ ਤੇ ਜਿਹੜਾ ਮੈਂ ਮਸਤਵ ਜੱਟਾ ਜਿਹੜੀ ਸਾਈਡ ਨੂੰ ਬੰਦਾ ਆਈ ਐਮ ਨਿਊ ਟੂ ਗੁਰਦਾਸਪੁਰ ਔਰ ਇਸ ਤੋਂ ਬਾਅਦ ਸਰ ਨੇ ਜਿਵੇਂ ਦੱਸਿਆ ਕਾਨੂੰਨਨ ਸਾਈਡ ਤੇ ਕਲਾਨੌਰ ਸਾਈਡ ਤੇ ਕਲੀਜਪੁਰ ਸਾਈਡ ਤੋਂ ਬੱਚੇ ਬੱਚੇ ਬੜੇ ਜਾਂਦੇ ਆ ਉਧਰ ਵੀ ਕਰਾਂਗੇ ਬਾਕੀ ਅਸੀਂ ਸਲਾਹ ਕਰਾਂਗੇ ਬੱਚਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਰੂਟ ਤੁਹਾਨੂੰ ਸੈੱਟ ਹੁੰਦੇ ਆ ਉਸ ਦੇ ਹਿਸਾਬ ਨਾਲ ਹੀ ਪਲਾਨ ਕਰਕੇ ਸ਼ਾਰਟਲੀ ਅਸੀਂ ਫਿਰ ਐਡਵਰਟਾਈਜ਼ਮੈਂਟ ਦੇਾਂਗੇ ਪਹਿਲੀ ਵਾਰ ਐਡਵਰਟਾਈਜ਼ਮੈਂਟ ਦਿੱਤੀ ਸੀਗੀ ਤੋਂ ਹੁਣ ਫਿਰ ਦੇਾਂਗੇ ਇੱਕ ਵਾਰੀ ਔਰ ਡੈਫੀਨਿਟਲੀ ਵੀਲ ਡੂ ਆਵਰ ਬੈਸਟ ਕਿ ਅਸੀਂ ਸਾਰਾ ਕੰਮ ਅچھے ਤਰੀਕੇ ਨਾਲ ਕਰ ਸਕੀਏ ਬਾਕੀ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਜੀ ਔਰ ਤੁਹਾਡੀ ਸਾਰਿਆਂ ਦੀ ਸਪੋਰਟ ਚਾਹੀਦੀ ਹੈ थैंक यू